Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸੁਕਾਵਾਂਗੇ ਧਨੀਆ। ਦੋ ਗੁੱਟੀਆਂ ਆਪਾਂ ਧਨੀਏ ਦੀਆਂ ਲਈਆਂ ਨੇ। ਧਨੀਏ ਨੂੰ ਆਪਾਂ ਦੋ ਵਾਰੀ ਆਪਾਂ ਪਾਣੀ 'ਚ ਧੋ ਲਿਆ, ਸਮਾਰ ਕੇ ਆਪਾਂ ਜਿਹੜਾ ਪੀਲਾ ਪੱਤਾ ਸੀ ਠੀਕ ਆ ਧਨੀਏ ਦਾ, ਆਪਾਂ ਉਹ ਧਨੀਏ 'ਚੋਂ ਕੱਢਤਾ। ਆਪਾਂ ਇਸ ਤਰ੍ਹਾਂ ਧਨੀਏ ਨੂੰ ਤੋੜ ਕੇ ਆਪਾਂ ਧਨੀਏ ਨੂੰ ਇੱਕ ਭਾਂਡੇ 'ਚ ਪਾਈ ਜਾਵਾਂਗੇ। ਇਸ ਤਰ੍ਹਾਂ ਆਪਾਂ ਸਾਰਾ ਧਨੀਆ ਤੋੜ ਲਵਾਂਗੇ। ਸਾਰੇ ਧਨੀਏ ਨੂੰ ਆਪਾਂ ਤੋੜਾਂਗੇ ਪਹਿਲਾਂ। ਇਸ ਤਰ੍ਹਾਂ ਜਿਹੜਾ ਗੰਦਲਾਂ ਵਾਲਾ ਧਨੀਆ ਹੁੰਦਾ, ਉਹਦੇ 'ਚੋਂ ਬਹੁਤ ਵਧੀਆ ਖੁਸ਼ਬੂ ਆਉਂਦੀ ਆ। ਜਿਵੇਂ ਆਪਾਂ ਨੂੰ ਗਰਮੀ 'ਚ ਧਨੀਆ ਆਪਾਂ ਨੂੰ ਮਿਲਦਾ ਨਹੀਂ ਹੈਗਾ, ਆਪਾਂ ਧਨੀਆ ਹੁਣ ਸੁਕਾ ਕੇ ਆਪਾਂ ਸਟੋਰ ਕਰਕੇ ਰੱਖ ਲਵਾਂਗੇ। ਫਿਰ ਆਪਾਂ ਛੇ ਮਹੀਨੇ ਸਾਲ ਧਨੀਏ ਨੂੰ ਵਰਤੀ ਜਾਵਾਂਗੇ ਸੁਕਾਏ ਹੋਏ ਨੂੰ। ਧਨੀਆ ਆਪਾਂ ਸਮਾਰ ਲਿਆ ਸਾਰਾ। ਹੁਣ ਆਪਾਂ ਧਨੀਏ ਦੀ ਕਟਿੰਗ ਕਰਾਂਗੇ। ਆਪਾਂ ਕਟਿੰਗ ਵੀ ਕਰ ਸਕਦੇ ਹਾਂ, ਆਪਾਂ ਇਸ ਤਰ੍ਹਾਂ ਵੀ ਧਨੀਏ ਨੂੰ ਸੁਕਾ ਸਕਦੇ ਹਾਂ। ਹੁਣ ਆਪਾਂ ਧਨੀਏ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਸਾਰਾ ਧਨੀਆ ਕੱਟ ਲਵਾਂਗੇ। ਜਿਹੜੀਆਂ ਗੰਦਲਾਂ ਨੇ ਧਨੀਏ ਦੀਆਂ, ਉਹ ਆਪਣੀਆਂ ਨਰਮ ਨੇ, ਆਪਾਂ ਗੰਦਲਾਂ ਨੂੰ ਵਿੱਚੇ ਕੱਟ ਲਵਾਂਗੇ। ਸਾਰਾ ਧਨੀਆ ਆਪਾਂ ਕੱਟ ਲਵਾਂਗੇ ਇਸ ਤਰ੍ਹਾਂ। ਧਨੀਆ ਆਪਾਂ ਕੱਟ ਲਿਆ ਸਾਰਾ। ਹੁਣ ਆਪਾਂ ਇੱਕ ਕੱਪੜਾ ਵਿਛਾ ਲਵਾਂਗੇ। ਆਪਾਂ ਧਨੀਏ ਨੂੰ ਛਾਵੇਂ ਸੁਕਾਵਾਂਗੇ। ਆਪਾਂ ਕੱਪੜੇ ਤੇ ਇਸ ਤਰ੍ਹਾਂ ਪਾ ਕੇ ਧਨੀਆ ਇਹਨੂੰ ਸੁਕਾ ਲਵਾਂਗੇ ਛਾਵੇਂ।
ਛਾਵੇਂ ਧਨੀਆ ਸੁਕਾਇਆ ਹੋਇਆ ਵਧੀਆ ਰਹਿੰਦਾ। ਧਨੀਆ ਆਪਣਾ ਸੁੱਕ ਗਿਆ। ਧਨੀਏ ਨੂੰ ਆਪਾਂ ਤਿੰਨ ਦਿਨ ਤਾਂ ਆਪਾਂ ਛਾਵਾਂ 'ਚ ਰੱਖਿਆ ਸੀਗਾ। ਇੱਕ ਦਿਨ ਆਪਾਂ ਦੋ ਘੰਟੇ ਧਨੀਏ ਨੂੰ ਧੁੱਪ ਲਵਾਤੀ। ਧਨੀਆ ਆਪਣਾ ਸੁੱਕ ਗਿਆ, ਕੜਕ ਹੋ ਗਿਆ ਧਨੀਆ। ਹੁਣ ਆਪਾਂ ਇਹਨੂੰ ਧਨੀਏ ਨੂੰ ਭੋਰ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਧਨੀਏ ਨੂੰ ਭੋਰ ਲਵਾਂਗੇ। ਸਾਰੀ ਸਬਜ਼ੀ 'ਚ ਪਾ ਸਕਦੇ ਹਾਂ ਧਨੀਏ ਨੂੰ। ਸੁਕਾਇਆ ਹੋਇਆ ਧਨੀਆ ਆਪਾਂ ਨੂੰ ਹਰੇ ਧਨੀਏ ਦੀ ਲੋੜ ਨਹੀਂ ਪੈਂਦੀ ਹੈਗੀ। ਫਿਰ ਧਨੀਏ ਨੂੰ ਆਪਾਂ ਹੱਥ ਨਾਲ ਇਸ ਤਰ੍ਹਾਂ ਬਰੀਕ ਕਰ ਲਵਾਂਗੇ। ਧਨੀਏ ਨੂੰ ਸਾਰੇ ਨੂੰ ਆਪਾਂ ਇਸ ਤਰ੍ਹਾਂ ਮਲ ਲਵਾਂਗੇ। ਧਨੀਏ ਨੂੰ ਆਪਾਂ ਹੱਥ ਨਾਲ ਇਸ ਤਰ੍ਹਾਂ ਮਲ ਲਵਾਂਗੇ। ਸਾਰੇ ਧਨੀਏ ਨੂੰ ਆਪਾਂ ਇਸ ਤਰ੍ਹਾਂ ਹੱਥ ਨਾਲ ਬਰੀਕ ਕਰਾਂਗੇ। ਧਨੀਆ ਆਪਾਂ ਬਰੀਕ ਕਰ ਲਿਆ। ਹੁਣ ਆਪਾਂ ਧਨੀਏ ਨੂੰ ਛਾਨਣੀ 'ਚ ਪਾਵਾਂਗੇ। ਹੁਣ ਆਪਾਂ ਧਨੀਏ ਨੂੰ ਛਾਨਣੀ 'ਚ ਪਾ ਲਵਾਂਗੇ। ਥੱਲੇ ਆਪਾਂ ਭਾਂਡਾ ਰੱਖ ਲਵਾਂਗੇ ਛਾਨਣੀ ਦੇ। ਧਨੀਏ ਨੂੰ ਆਪਾਂ ਛਾਣ ਲਵਾਂਗੇ। ਧਨੀਏ ਦਾ ਆਪਾਂ ਇਸ ਤਰ੍ਹਾਂ ਪਾਊਡਰ ਬਣ ਗਿਆ ਧਨੀਏ ਦਾ। ਸਾਰੇ ਧਨੀਏ ਨੂੰ ਆਪਾਂ ਸਮਾਰ ਕੇ ਛਾਣ ਲਵਾਂਗੇ। ਧਨੀਏ ਨੂੰ ਆਪਾਂ ਛਾਣ ਲਿਆ, ਧਨੀਏ ਦਾ ਆਪਣਾ ਪਾਊਡਰ ਬਣ ਗਿਆ। ਆਹ ਧਨੀਏ ਨੂੰ ਆਪਾਂ ਰੱਖ ਲਵਾਂਗੇ। ਇਹ ਧਨੀਏ ਦੀਆਂ ਗੰਦਲਾਂ ਨੇ, ਆਪਾਂ ਕਿਸੇ ਆਲੂਆਂ ਦੀ ਸਬਜ਼ੀ 'ਚ, ਸੁੱਕੀ 'ਚ ਆਪਾਂ ਪਾਵਾਂਗੇ ਇਹਨਾਂ ਨੂੰ। ਬਹੁਤ ਸਵਾਦ ਸਬਜ਼ੀ ਬਣਦੀ ਹੈ ਇਹਦੇ ਨਾਲ। ਇਹਨੂੰ ਆਪਾਂ ਕਿਸੇ ਡੱਬੇ ਵਿੱਚ ਪਾ ਲਵਾਂਗੇ ਪਾਊਡਰ ਨੂੰ ਧਨੀਏ ਦੇ ਨੂੰ। ਜਿਵੇਂ ਹੁਣ ਆਪਾਂ ਦਾਲ ਸਬਜ਼ੀ ਬਣਾਈ, ਆਪਾਂ ਥੋੜ੍ਹੀ ਜਿਹਾ ਵਿੱਚ ਦਾਲ ਸਬਜ਼ੀ ਦੇ ਪਾ ਲਿਆ, ਪਾਤਾ ਇਸ ਤਰ੍ਹਾਂ ਚੁੰਡੀ ਭਰ ਕੇ, ਬਹੁਤ ਸਵਾਦ ਦਾਲ ਸਬਜ਼ੀ ਬਣ ਜਾਂਦੀ ਆ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।